ਸਨਮਾਨਯੋਗ ਸਾਧ ਸੰਗਤ ਜੀ ਦੁਨੀਆਂ ਨੂੰ ਤਾਰਦੇ ਹੋਏ ਗੁਰੂ ਨਾਨਕ ਸਾਹਿਬ ਜੀ ਨਾਲ ਉਹਨਾਂ ਦੇ ਭਾਈ ਮਰਦਾਨਾ ਜੀ ਤੇ ਭਾਈ ਬਾਲਾ ਜੀ ਇੱਕ ਜਗ੍ਹਾ ਤੇ ਪਹੁੰਚੇ ਆ ਜਿੱਥੇ ਬਹੁਤ ਸਾਰੇ ਦਰਖਤ ਹਨ ਭਾਈ ਮਰਦਾਨਾ ਜੀ ਕਹਿਣ ਲੱਗੇ ਬਾਬਾ ਇਹ ਸਭ ਕੁਝ ਦੇਖ ਕੇ ਮੇਰੇ ਮਨ ਦੇ ਵਿੱਚ ਇੱਕ ਸਵਾਲ ਪੈਦਾ ਹੋ ਗਿਆ ਵੀ ਮੈਂ ਧਰਤੀਆਂ ਤਾਂ ਬਹੁਤ ਦੇਖੀਆਂ ਨੇ ਆਪ ਜੀ ਨਾਲ ਉਦਾਸੀਆਂ ਦੇ ਦੌਰਾਨ ਪਰ ਬਾਬਾ ਜੀ ਏਡੀ ਕਾਲੀ ਧਰਤੀ ਏਡੀ ਕਾਲੀ ਧਰਤੀ ਮੈਂ ਅੱਜ ਤੱਕ ਨਹੀਂ ਦੇਖੀ ਮਹਾਰਾਜ ਜੀ ਡਰ ਗਿਆ ਲੱਗਦਾ ਆਪਾਂ ਇੱਥੋਂ ਚੱਲੀਏ ਸਤਿਗੁਰੂ ਮਹਾਰਾਜ ਕਹਿਣ ਲੱਗੇ ਭਾਈ ਮਰਦਾਨਾ ਜੀ ਫਿਕਰ ਨਾ ਕਰੋ ਇਹ ਧਰਤੀ ਤੇ ਪਤਾ ਕੀ ਦਾ ਰਾਜ ਆ ਕਿਸੇ ਰਾਜੇ ਦਾ ਰਾਜ ਨਹੀਂ ਇੱਕ ਕੀੜੀ ਦਾ ਰਾਜ ਆ ਇੱਕ ਕੀੜੀ ਦਾ ਭਾਈ ਮਰਦਾਨਾ ਜੀ ਬੜੇ ਹੈਰਾਨ ਹੋ ਗਏ ਕਹਿੰਦੇ ਬਾਬਾ ਜੀ ਅੱਜ ਤੱਕ ਮੈਂ ਰਾਜਿਆਂ ਦਾ ਰਾਜ ਤਾਂ ਸੁਣਿਆ ਬਾਦਸ਼ਾਹਾਂ ਦਾ ਕਿਸੇ ਜਗ੍ਹਾ ਉੱਪਰ ਕੀੜੀ ਦਾ ਰਾਜ ਹੋ ਸਕਦਾ ਇਨ੍ਹਾਂ ਕੀੜੀਆਂ ਦਾ ਜਿਹੜੀਆਂ ਪੈਰ ਥੱਲੇ ਆ ਕੇ ਮਰ ਜਾਂਦੀਆਂ ਨੇ ਬਾਬਾ ਜੀ ਇਹ ਕਿਵੇਂ ਹੋ ਸਕਦਾ ਤੇ ਮਹਾਰਾਜ ਨੇ ਆਖਿਆ ਜੇ ਰੱਬ ਚਾਵੇ ਸਭ ਕੁਝ ਹੋ ਸਕਦਾ ਕੀੜਾ ਥਾਪ ਦੇ ਪਾਤਸ਼ਾਹੀ ਲਸ਼ਕਰ ਕਰੇ ਸਵਾ ਜੇ ਰੱਬ ਚਾਵੇ ਇੱਕ ਨਿੱਕੀ ਜੀ ਕੀੜੀ ਨੂੰ ਕੀੜੇ ਨੂੰ ਤਖਤ ਤੇ ਬਿਠਾ ਦਿੰਦਾ ਤੇ ਉਹਦੇ ਤੋਂ ਲੱਖਾਂ ਬੰਦਿਆਂ ਦਾ ਲਸ਼ਕਰ ਸਵਾ ਕਰ ਦਿੰਦਾ ਇਹੋ ਜੀ ਸ਼ਕਤੀ ਆ ਰੱਬ ਦੇ ਵਿੱਚ ਜੀ ਨੂੰ ਦੇ ਦੇਵੇ ਰੱਬ ਚਾਵੇ ਕੀ ਨਹੀਂ ਕਰ ਸਕਦਾ ਸਿੰਘਾਂ ਬਾਜਾਂ ਚਰਗਾਂ ਕੂਈਆਂ ਇਨ੍ਹਾਂ ਖਵਾਲੇ ਕਾ ਸ਼ੇਰਾਂ ਤੋਂ ਬਾਜਾਂ ਤੋਂ ਇੱਲਾਂ ਤੋਂ ਇਨ੍ਹਾਂ ਤੋਂ ਸਾਹਿਬ ਚਾਵੇ ਕਾ ਖਵਾ ਦਿੰਦਾ ਤੇ ਜਿਹੜੇ ਕਾ ਖਾਂਦੇ ਆ ਉਹਨਾਂ ਤੋਂ ਮਾਸ ਖਵਾ ਦਿੰਦਾ ਉਹਨਾਂ ਨੂੰ ਇਸ ਤਰ੍ਹਾਂ ਦੀ ਕਲਾ ਵਰਤ ਜਾਂਦੀ ਆ ਭਾਈ ਮਰਦਾਨਾ ਜੀ ਕਹਿੰਦੇ ਬਾਬਾ ਮੈਨੂੰ ਦੱਸੋ ਇੱਥੇ ਕਿਵੇਂ ਕੀੜੀ ਦਾ ਰਾਜ ਬੜੀ ਉਤਸੁਕਤਾਮੰਦ ਦੇ ਵਿੱਚ ਪੈਦਾ ਹੋ ਰਹੀ ਆ ਬਾਬੇ ਨੇ ਆਖਿਆ ਚਲੋ ਫਿਰ ਅੱਗੇ ਚੱਲੀਏ ਥੋੜਾ ਅੱਗੇ ਵਧੇ ਆ ਕਾਲੇ ਰੰਗ ਦੀ ਧਰਤੀ ਆ ਜੀ ਤੇ ਮਹਾਰਾਜ ਕਹਿਣ ਲੱਗੇ ਦੇਖੋ ਭਾਈ ਮਰਦਾਨਾ ਜੀ ਭਾਈ ਬਾਲਾ ਜੀ ਅਸਲ ਵਿੱਚ ਗੱਲ ਇਹ ਆ ਇੱਥੇ ਹੈਗਾ ਕੀੜੀ ਦਾ ਰਾਜ ਕੀੜੀ ਦਾ ਰਾਜ ਇਉਂ ਹੈ ਜੇ ਕੋਈ ਪੰਛੀ ਵੀ ਇੱਥੇ ਆ ਜਾਏ ਪੰਛੀ ਦਾ ਬੱਚਾ ਵੀ ਆ ਜਾਏ ਇਹ ਖਾ ਜਾਂਦੀਆਂ ਨੇ ਪਰ ਭਾਈ ਸਾਹਿਬ ਜੀ ਤੁਹਾਨੂੰ ਡਰਨ ਦੀ ਕੋਈ ਲੋੜ ਨਹੀਂ ਕਿਉਂ ਡਰਨ ਦੀ ਲੋੜ ਨਹੀਂ ਕਿਉਂਕਿ ਤੁਹਾਡੇ ਨੇੜੇ ਕੋਈ ਵੀ ਨਹੀਂ ਆਵੇਗਾ ਜਿਹੜੇ ਰੱਬ ਦੇ ਪਿਆਰੇ ਬਾਣੀ ਪੜ੍ਹਦੇ ਆ ਉਹਨਾਂ ਦੇ ਨੇੜੇ ਉਹਨਾਂ ਦਾ ਵਾਲ ਨਹੀਂ ਵਿੰਗਾ ਹੁੰਦਾ ਵਿਚਕਰਤਾਪੁਰਖ ਖਲੋਵਾ ਵਾਲ ਨਾ ਵਿੰਗਾ ਹੋਆ ਪਰ ਹਾਂ ਇਹ ਕੀੜੀਆਂ ਦੂਜਿਆਂ ਨੂੰ ਛੱਡਦੀਆਂ ਨਹੀਂ ਇਹਨਾਂ ਦੇ ਨੇੜੇ ਤੇੜੇ ਕੋਈ ਵੀ ਡਰਦਾ ਮਾਰਾ ਆਉਂਦਾ ਨਹੀਂ ਤੇ ਭਾਈ ਮਰਦਾਨਾ ਜੀ ਕਹਿੰਦੇ ਸੱਚੇ ਪਾਤਸ਼ਾਹ ਕੀ ਪਹਿਲਾਂ ਇੱਥੇ ਕੋਈ ਆਇਆ ਇਹ ਦੇਸ਼ ਵਿੱਚ ਇਲਾਕੇ ਵਿੱਚ ਆਪਾਂ ਆਏ ਆ ਮੈਨੂੰ ਨਹੀਂ ਲੱਗਦਾ ਪਹਿਲਾਂ ਕੋਈ ਆਇਆ ਹੋਵੇਗਾ ਮਹਾਰਾਜ ਕਹਿੰਦੇ ਆਇਆ ਸੀ ਮਰਦਾਨਿਆਂ ਇੱਕ ਸਮੇਂ ਇੱਥੇ ਇੱਕ ਰਾਜਾ ਆਇਆ ਸੀ ਪਰ ਉਹ ਰਾਜਾ ਐਡਾ ਬਲੀ ਸੀ ਉਹਦੇ ਕੋਲ ਵੱਡੀ ਫੌਜ ਸੀ ਬਹੁਤ ਵੱਡੀ ਸੈਨਾ ਲੈ ਕੇ ਇੱਥੇ ਆਇਆ ਸੀ ਉਹਨੇ ਇੱਥੇ ਚੜ੍ਹਾਈ ਕੀਤੀ ਸੀ ਕਈ ਮੁਲਕਾਂ ਨੂੰ ਜਿੱਤਦਾ ਜਿੱਤਦਾ ਇੱਕ ਕੀੜੀ ਦੇ ਰਾਜ ਵਿੱਚ ਇੱਥੇ ਆ ਗਿਆ ਇਸ ਇਲਾਕੇ ਵਿੱਚ ਆ ਗਿਆ ਜਿਹਨੂੰ ਤੂੰ ਅੱਜ ਕਾਲੀ ਧਰਤੀ ਕਹਿ ਰਿਆਂ ਇਹ ਕਾਲੀ ਧਰਤੀ ਵਿੱਚ ਜਦੋਂ ਆਇਆ ਤੇ ਰਾਜੇ ਨੂੰ ਅੱਗੋਂ ਮਿਲੀ ਆ ਕੀੜੀ ਮਿਲੀ ਤੇ ਆਖਣ ਲੱਗੀ اے ਰਾਜਾ ਪਹਿਲੀ ਗੱਲ ਤਾਂ ਇਹ ਆ ਇਹ ਸਾਡੀ ਨਗਰੀ ਆ ਇਹ ਸਾਡਾ ਰਾਜ ਆ ਹੋਵੇਂਗਾ ਤੂੰ ਰਾਜਾ ਆਪਣੇ ਤਖਤਾਂ ਦਾ ਮਾਲਕ ਹੋਵੇਂਗਾ ਆਪਦੇ ਰਾਜ ਦਾ ਇੱਥੋਂ ਸਾਡੀ ਹੱਦ ਸ਼ੁਰੂ ਹੁੰਦੀ ਆ ਇੱਥੋਂ ਚੱਲਿਆ ਜਾ ਜੇ ਤੂੰ ਇਹ ਦੇਸ਼ ਵਿੱਚੋਂ ਨਹੀਂ ਜਾਣਾ ਚਾਹੁੰਦਾ ਤਾਂ ਮੇਰੀ ਆਗਿਆ ਮੰਨ ਮੇਰਾ ਕਹਿਣਾ ਮੰਨਣਾ ਪਵੇਗਾ ਮੇਰਾ ਗੁਲਾਮ ਬਣ ਕੇ ਰਹਿਣਾ ਪਵੇਗਾ ਰਾਜਾ ਹੱਸਿਆ ਰਾਜਾ ਕਹਿਣ ਲੱਗਾ ਕੀੜੀ ਇੱਕ ਮੈਨੂੰ ਸਲਾਹਾਂ ਦੇ ਰਹੀ ਆ ਜਿਹਦੇ ਕੋਲ ਏਡੀ ਵੱਡੀ ਸੈਨਾ ਚਾਵੇਂ ਪੈਰਾਂ ਥੱਲੇ ਆ ਕੇ ਤੈਨੂੰ ਹੁਣੇ ਮਸਲ ਕੇ ਰੱਖ ਦੇਵਾਂ ਮੇਰੇ ਅੱਗੇ ਤੇਰੀ ਕੀ ਔਕਾਤ ਆ ਰਾਜੇ ਨੇ ਹੰਕਾਰ ਵਿੱਚ ਆ ਕੇ ਇਹ ਬਚਨ ਆਖੇ ਸੀ ਹੁਣ ਜਦੋਂ ਰਾਜੇ ਨੇ ਆਪਣੀ ਗੱਲ ਕਹਿ ਦਿੱਤੀ ਆ ਕਿਉਂਕਿ ਰਾਜੇ ਨੂੰ ਬਹੁਤ ਮਾਣ ਉਹਦੇ ਕੋਲ ਵੱਡੀ ਸੈਨਾ ਕੀੜੀ ਉਹਦੇ ਅੱਗੇ ਕੀ ਆ ਕੀੜੀ ਉਹਦੇ ਅੱਗੇ ਕੁਝ ਵੀ ਨਹੀਂ ਤਾਂ ਕੀੜੀ ਕਹਿਣ ਲੱਗੀ ਤੈਨੂੰ ਰਾਜ ਭਾਗ ਛੱਡ ਕੇ ਜਾਣਾ ਪਵੇਗਾ ਨਹੀਂ ਇੱਕ ਸ਼ਰਤ ਆ ਮੇਰੇ ਨਾਲ ਚੱਲ ਤੇ ਸਾਡੀ ਦਿੱਤੀ ਰੋਟੀ ਖਾ ਰਾਜਾ ਕਹਿਣ ਲੱਗਾ ਇਹ ਨਹੀਂ ਹੋ ਸਕਦਾ ਮੈਂ ਤੇਰੇ ਨਾਲ ਯੁੱਧ ਕਰਾਂਗਾ ਹੁਣੇ ਤੈਨੂੰ ਸਾਰੀਆਂ ਕੀੜੀਆਂ ਜਿੰਨੀਆਂ ਵੀ ਆ ਮਸਲ ਕੇ ਰੱਖ ਦੇਵਾਂਗਾ ਉਦੋਂ ਬਾਬੇ ਨੇ ਆਖਿਆ ਭਾਈ ਮਰਦਾਨਾ ਜੀ ਇਰ ਉਹ ਰਾਜੇ ਨੇ ਕੀ ਕੀਤਾ ਉਹਦੀ ਸੈਨਾ ਨੂੰ ਹੁਕਮ ਕੀਤਾ ਸਾਰੀ ਸੈਨਾ ਆਈ ਉਹਨਾਂ ਨੇ ਰਲ ਕੇ ਕੀੜੀਆਂ ਨੂੰ ਲਤਾੜਨਾ ਮਾਰਨਾ ਸ਼ੁਰੂ ਕਰ ਦਿੱਤਾ ਕੀੜੀਆਂ ਉਸੇ ਵਕਤ ਪਤਾਲ ਦੇ ਵਿੱਚ ਚਲੀਆਂ ਗਈਆਂ ਪਤਾਲ ਵਿੱਚ ਜਾ ਕੇ ਉਹਨਾਂ ਪਤਾ ਕੀ ਕੀਤਾ ਭਾਈ ਮਰਦਾਨਾ ਜੀ ਕਹਿੰਦੇ ਬਾਬਾ ਜੀ ਕੀੜੀਆਂ ਪਤਾਲ ਵਿੱਚ ਗਈਆਂ ਉਹਨਾਂ ਨੇ ਅੱਗੋਂ ਕੀ ਕੀਤਾ ਹੋਵੇਗਾ ਕਿਸੇ ਖੋਡ ਵਿੱਚ ਲੁਕ ਗਈਆਂ ਹੋਣਗੀਆਂ ਬਾਬੇ ਨੇ ਆਖਿਆ ਨਹੀਂ ਉਹ ਨਹੀਂ ਡਰੀਆਂ ਉਹਨਾਂ ਨੇ ਜ਼ਹਿਰ ਲੈ ਕੇ ਆਂਦਾ ਉਥੋਂ ਪਤਾਲ ਚੋਂ ਕੱਢ ਕੇ ਹੁਣ ਹਰ ਇੱਕ ਕੀੜੀ ਦੇ ਪਾਸ ਜ਼ਹਿਰ ਸੀ ਉਹ ਜਿੰਨੇ ਵੀ ਸਿਪਾਹੀ ਸੀ ਉਹਨਾਂ ਦੇ ਸਰੀਰ ਉੱਪਰ ਉਹਨਾਂ ਨੇ ਆ ਕੇ ਲਾ ਦਿੱਤਾ ਸਾਰੇ ਸਰੀਰਾਂ ਉੱਪਰ ਚੜ ਗਈਆਂ ਕੀੜੀਆਂ ਇੰਨੀਆਂ ਜ਼ਿਆਦਾ ਗਿਣਤੀ ਵਿੱਚ ਕੀੜੀਆਂ ਹੀ ਕੀੜੀਆਂ ਸੀ ਕਿ ਜਦੋਂ ਜ਼ਹਿਰ ਲਾ ਦਿੱਤਾ ਜ਼ਹਿਰ ਲੱਗਦੇ ਅਨਸਾਰ ਇੰਨਾ ਜ਼ਹਿਰੀਲਾ ਜ਼ਹਿਰ ਸੀ ਉਹ ਰਾਜੇ ਦੀ ਜਿਹੜੀ ਸਾਰੀ ਸੈਨਾ ਸੀ ਉਦੇ ਸਿਪਾਹੀ ਮਰ ਮਰ ਕੇ ਡਿੱਗਣ ਲੱਗੇ ਆ ਕਿੰਨੀ ਸੈਨਾ ਸੀ ਉਹਦੇ ਪਾਸ ਇੱਕ ਇੱਕ ਕਰਕੇ ਯੋਧੇ ਉਹਦੇ ਵੱਡੇ ਵੱਡੇ ਬਲੀ ਸੂਰਮੇ ਡੱਗ ਰਹੇ ਧਰਤੀ ਤੇ ਰਾਜਾ ਦੇਖ ਕੇ ਹੈਰਾਨ ਰਹਿ ਗਿਆ ਇਹ ਕੀ ਹੋ ਰਿਹਾ ਮੈਂ ਤਾਂ ਸੋਚਿਆ ਸੀ ਮੈਂ ਕੀੜੀਆਂ ਨੂੰ ਲਤਾੜ ਦੂੰਗਾ ਮਾਰ ਦੂੰਗਾ ਪਰ ਇਹ ਕੀੜੇ ਨੇ ਤਾਂ ਮੇਰੇ ਲਸ਼ਕਰ ਨੂੰ ਹੀ ਢੇਰੀ ਕਰਕੇ ਰੱਖ ਦਿੱਤਾ ਫੇਰ ਭਾਈ ਮਰਦਾਨਾ ਜੀ ਭਾਈ ਬਾਲਾ ਜੀ ਕਹਿਣ ਲੱਗੇ ਸਤਿਗੁਰੂ ਜੀ ਰਾਜੇ ਦਾ ਕੀ ਬਣਿਆ ਅੱਗੇ ਕੀ ਰਾਜੇ ਨਾਲ ਹੋਈ ਆ ਇੱਥੇ ਦੱਸੋ ਜੀ ਸੁਣ ਸੁਣ ਕੇ ਬੜਾ ਇਹਨਾਂ ਕੀੜੀਆਂ ਤੋਂ ਡਰ ਗਿਆ ਭੈ ਜਿਆ ਲੱਗ ਰਿਹਾ ਤੇ ਬਾਬੇ ਨੇ ਆਖਿਆ ਕਹਿਣ ਲੱਗੇ ਉਹ ਰਾਜਾ ਰਾਜਾ ਜਿਹੜਾ ਸੀ ਬਹੁਤ ਉਦਾਸ ਹੋ ਗਿਆ ਇੰਨੀ ਸੈਣਾ ਉਹਦੀ ਮਾਰੀ ਗਈ ਹੱਥ ਜੋੜ ਕੇ ਕੀੜੀ ਅੱਗੇ ਬਹੁਤ ਜ਼ਿਆਦਾ ਦਇਆ ਆ ਗਈ ਦਿਲ ਦੇ ਵਿੱਚ ਤਰਸ ਦੀ ਭਾਵਨਾ ਆ ਗਈ ਡਰ ਵੀ ਗਿਆ ਆਖਿਆ ਜੋ ਤੁਸੀਂ ਆਖੂngੀਆਂ ਮੈਂ ਕਰਾਂਗਾ ਕੀੜੀ ਨੂੰ ਆਖਿਆ ਜਿਹੜੀ ਉਹ ਸੁਲਤਾਨ ਕੀੜੀ ਸੀ ਉਹਨਾਂ ਦੀ ਤੇ ਤੁਸੀਂ ਮੈਨੂੰ ਆਗਿਆ ਕਰੋ ਪਰ ਇਹਨਾਂ ਕਰ ਦਿਓ ਇਹ ਮਰੇ ਹੋਏ ਮੇਰੀ ਫੌਜ ਨੂੰ ਜ਼ਿੰਦਾ ਕਰ ਦਿਓ ਐਡਾ ਵੱਡਾ ਘਾਟਾ ਮੇਰੇ ਤੋਂ ਸਹਿ ਨਹੀਂ ਹੋਣਾ ਕੀੜੀ ਨੇ ਆਖਿਆ ਸਭ ਕੁਝ ਹੋ ਜਾਵੇਗਾ ਪਰ ਤੈਨੂੰ ਸਾਡੇ ਨਾਲ ਚੱਲ ਕੇ ਪ੍ਰਸ਼ਾਦਾ ਉਹ ਰੋਟੀ ਜਿਹੜੀ ਆ ਖਾਣੀ ਪਵੇਗੀ ਰਾਜੇ ਨੇ ਆਖਿਆ ਕੋਈ ਗੱਲ ਨਹੀਂ ਪਰ ਪਹਿਲਾਂ ਤੁਸੀਂ ਇਹਨਾਂ ਨੂੰ ਜੀਵਤ ਕਰ ਦਿਓ ਮੈਂ ਜਾਣਦਾ ਤੁਹਾਡੇ ਵਿੱਚ ਕਲਾ ਹੈ ਜੇ ਤੁਸੀਂ ਮਾਰ ਸਕਦੀਆਂ ਹੋ ਮੈਨੂੰ ਲੱਗਦਾ ਤੁਸੀਂ ਜੀਵਾਲ ਵੀ ਸਕਦੀਆਂ ਜਿੰਦਾ ਵੀ ਕਰ ਸਕਦੀਆਂ ਸੁਲਤਾਨ ਕੀੜੀ ਨੇ ਦੂਜੀਆਂ ਕੀੜੀਆਂ ਨੂੰ ਹੁਕਮ ਕੀਤਾ ਪਤਾਲ ਚ ਗਈਆਂ ਜਿੱਥੇ ਜ਼ਹਿਰ ਸੀ ਉਹਦੇ ਨਾਲ ਹੀ ਸਾਥ ਸੰਗਤ ਜੀ ਥੱਲੇ ਜ਼ਮੀਨ ਦੇ ਵਿੱਚ ਪਤਾਲ ਦੇ ਵਿੱਚ ਅੰਮ੍ਰਿਤ ਵੀ ਸੀਗਾ ਅੰਮ੍ਰਿਤ ਕੱਢ ਕੇ ਲਿਆਈਆਂ ਲਿਆਂਦਾ ਜੀ ਨੂੰ ਜਿਹਦੇ ਤੇ ਲਾਉਣ ਅੰਮ੍ਰਿਤ ਉਹ ਉੱਠ ਕੇ ਸਪਾਹੀ ਖੜਾ ਹੋ ਜੇ ਜਿਹਦੇ ਨਾਲ ਸ਼ੂਣ ਇਸੇ ਤਰ੍ਹਾਂ ਸਾਰੀ ਮਰੀ ਫੌਜ ਉੱਠ ਕੇ ਖੜੀ ਹੋਗੀ ਰਾਜਾ ਦੇਖ ਕੇ ਹੈਰਾਨ ਰਹਿ ਗਿਆ ਪਰਮੇਸ਼ਰ ਦੀ ਆਗਿਆ ਹੋਈ ਰਾਜਾ ਕਹਿੰਦਾ ਹੁਣ ਮੈਂ ਤੁਹਾਡਾ ਗੁਲਾਮ ਹੀ ਹਾਂ ਇੱਕ ਤਰ੍ਹਾਂ ਦਾ ਦੱਸੋ ਕੀ ਕਰਨਾ ਕੀੜੀ ਕਹਿੰਦੀ ਰੋਟੀ ਖਾਣ ਚੱਲੋ ਸਾਡੇ ਨਾਲ ਉਹ ਜਿਵੇਂ ਤੁਸੀਂ ਆਏ ਹੋ ਇੱਥੇ ਸਾਡੇ ਹੁਕਮ ਦੇ ਵਿੱਚ ਚੱਲਣਾ ਪਵੇਗਾ ਹੁਕਮ ਨਹੀਂ ਮੰਨੋਗੇ ਸਜ਼ਾ ਮਿਲੇਗੀ ਹੁਣ ਇਹ ਸਜ਼ਾ ਜਿਹੜੀ ਮਿਲੇਗੀ ਪਹਿਲਾਂ ਵੀ ਮਿਲ ਚੁੱਕੀ ਆ ਹੁਣ ਬਚਨ ਮੰਨਣਾ ਪੈਣਾ ਰਾਜਾ ਕੀ ਕਰਦਾ ਡਰਦਾ ਸੀ ਫਿਰ ਚਲਿਆ ਗਿਆ ਕੀੜੀ ਦੇ ਨਾਲ ਉੱਥੇ ਰੋਟੀ ਖਾਣ ਵਾਸਤੇ ਸਾਰੇ ਲਸ਼ਕਰ ਨੂੰ ਵੀ ਨਾਲ ਲੈ ਗਿਆ ਰਾਜਾ ਉਹਦੀ ਵੱਡੀ ਫੌਜ ਸੈਨਾ ਸਾਰੇ ਰੋਟੀ ਖਾ ਕੇ ਰੱਜ ਗਿਆ ਪਰ ਜਿਹੜੀ ਰਾਜੇ ਨੂੰ ਰੋਟੀ ਮਿਲੀ ਸੀ ਉਹ ਠੰਡੀ ਸੀ ਚਿਰਕੀ ਮਠਿਆਈ ਸੀ ਹੋਰ ਜਿਹੜਾ ਘੋੜਿਆਂ ਨੂੰ ਘਾ ਮਿਲਿਆ ਤੇ ਜਿੰਨਾ ਵੀ ਕੁਝ ਮਿਲਿਆ ਚਿੱਥਿਆ ਹੋਇਆ ਮਿਲਿਆ ਸਭ ਕੁਝ ਤੇ ਰਾਜੇ ਨੇ ਕੀੜੀ ਨੂੰ ਪੁੱਛਿਆ ਇਹ ਕੀੜੀ ਸੁਲਤਾਨਾ ਤੂੰ ਇੱਥੋਂ ਦੀ ਇੱਕ ਗੱਲ ਸੁਣ ਸਾਨੂੰ ਜੋ ਕੁਝ ਖਾਣ ਨੂੰ ਮਿਲਿਆ ਇਹ ਠੰਡਾ ਵਾ ਘੋੜਿਆਂ ਨੂੰ ਜੋ ਕੁਝ ਮਿਲਿਆ ਉਹ ਚੱਬਿਆ ਹੋਇਆ ਇਹ ਗੱਲ ਕੀ ਇਹਦੇ ਪਿੱਛੇ ਰਾਜ ਕੀ ਹੈ ਭਾਈ ਮਰਦਾਨਾ ਜੀ ਕਹਿਣ ਲੱਗੇ ਸੱਚੇ ਪਾਤਸ਼ਾਹ ਜੀ ਇਹਦਾ ਮਤਲਬ ਇਹ ਤਾਂ ਨਹੀਂ ਕਿਤੇ ਕਿ ਉੱਥੇ ਪਹਿਲਾਂ ਕੋਈ ਫੌਜ ਆਈ ਹੋਵੇ ਹੋਰ ਤੇ ਮਹਾਰਾਜ ਕਹਿੰਦੇ ਭਾਈ ਮਰਦਾਨਾ ਜੀ ਉਹ ਕੀੜੀ ਦੀ ਸਾਰੀ ਗੱਲ ਸੁਣ ਕੇ ਤੁਹਾਨੂੰ ਸਮਝ ਲੱਗੇਗੀ ਕੀ ਗੱਲ ਹੋਈ ਹੈ ਕੀੜੀ ਕਹਿਣ ਲੱਗੀ ਸੁਣੋ ਰਾਜਨ ਤੁਸੀਂ ਕੱਲੇ ਇੱਥੇ ਨਹੀਂ ਆਏ ਅੱਗੇ ਵੀ ਇੱਕ ਰਾਜਾ ਇੱਥੇ ਆ ਚੁੱਕਾ ਉਹਨੂੰ ਵੀ ਅਸੀਂ ਰੋਟੀ ਕੀਤੀ ਸੀ ਉਹ ਤੇਰੇ ਕੋਲ ਤਾਂ ਏਡੀ ਕ ਫੌਜ ਹੈ ਨਾ ਜਿਹਦਾ ਤੂੰ ਮਾਣ ਕਰਦਾ ਉਹ ਇਦੋਂ ਵੀ ਵੱਡੀ ਫੌਜ ਲੈ ਕੇ ਆਇਆ ਸੀ ਅਸੀਂ ਉਹਨਾਂ ਨੂੰ ਰੋਟੀ ਕੀਤੀ ਤੇ ਉਹਦਾ ਜੋ ਕੁਝ ਬਚ ਗਿਆ ਉਹ ਅੱਜ ਤੇਰੀ ਫੌਜ ਨੂੰ ਤੇਰੇ ਘੋੜਿਆਂ ਨੂੰ ਤੇ ਤੈਨੂੰ ਸ਼ਿਕਾਰ ਰਹੀਆਂ ਤੇ ਰਾਜਾ ਬੜਾ ਹੈਰਾਨ ਹੋ ਗਿਆ ਉੱਠ ਕੇ ਜਦੋਂ ਦੇਖਣ ਲੱਗਾ ਰਾਜਾ ਕੀੜੀਆਂ ਦੇ ਕੋਠੇ ਭਰੇ ਪਏ ਅਨਾਜ ਦੇ ਨਾਲ ਬਹੁਤ ਜ਼ਿਆਦਾ ਰਾਜਾ ਹੰਕਾਰੀ ਸੀ ਵੀ ਮੇਰੇ ਵਰਗਾ ਦੁਨੀਆ ਤੇ ਕੋਈ ਰਾਜਾ ਹੀ ਨਹੀਂ ਹੋਣਾ ਜੋ ਮੈਂ ਕਰਦਾ ਅਜੇ ਤੱਕ ਕਿਸੇ ਨੇ ਕੀਤਾ ਹੀ ਨਹੀਂ ਹੋਣਾ ਏਡੀ ਵੱਡੀ ਫੌਜ ਕਿਸੇ ਕੋਲ ਹੋਣੀ ਨਹੀਂ ਰਾਜੇ ਦਾ ਹੰਕਾਰ ਦੂਰ ਹੋ ਗਿਆ ਕਹਿੰਦਾ ਇਹ ਧਰਤੀ ਤੇ ਐਸੇ ਐਸੇ ਰਾਜੇ ਹੋਏ ਆ ਮੈਂ ਕੀ ਚੀਜ਼ ਆ ਸਤਿਗੁਰ ਦੀ ਬਾਣੀ ਦਾ ਬਚਨ ਆ ਨਾ ਸਾਧ ਸੰਗਤ ਜੀ ਰਾਮ ਗयो 라ਵਣ ਗयो ਜਾਕੋ ਬਹ ਪਰਵਾਰ ਕਹੋ ਨਾਨਕ ਥਿਰ ਕਸ਼ ਨਹੀਂ ਸੁਪਨੇ ਜਿਉ ਸੰਸਾਰ ਵੱਡੀਆਂ ਵੱਡੀਆਂ ਹਸਤੀਆਂ ਮਟਾਈਆਂ ਗਈਆਂ ਨੇ ਆ ਮੌਤ ਵਾਲੇ ਘਾੜ ਤੋਂ ਲੰਗਾਈਆਂ ਗਈਆਂ ਨੇ ਰਾਮ ਗयो 라ਵਣ ਗयो ਜਾਕੋ ਬਹ ਪਰਵਾਰ ਐਡੇ ਵੱਡੇ ਬਲੀ 라ਵਣ ਵਰਗੇ ਨਹੀਂ ਰਹੇ ਜਿਹਦਾ ਐਡਾ ਵੱਡਾ ਟੱਬਰ ਸੀ 1 ਲੱਖ ਪੁੱਤ ਸਵਾ ਲੱਖ ਨਾਤੀ ਕਹੋ ਨਾਨਕ ਥਿਰ ਕਸ਼ ਨਹੀਂ ਸਪਨੇ ਜਿਉ ਸੰਸਾਰ ਇਹ ਸੁਪਨਾ ਹੀ ਆ ਦੁਨੀਆ ਤੇ ਫਿਰ ਰਾਜਾ ਸੋਚਦਾ ਕਿ ਮੈਂ ਤਾਂ ਐਵੇਂ ਹੀ ਹੰਕਾਰ ਕਰਦਾ ਰਿਆ ਮੈਂ ਤਾਂ ਐਵੇਂ ਹੀ ਅਭਿਮਾਨ ਕੀਤਾ ਏਡੇ ਵੱਡੇ ਵੱਡੇ ਰਾਜੇ ਹੋ ਚੁੱਕੇ ਆ ਤੇ ਜਾ ਚੁੱਕੇ ਆ ਮੇਰੇ ਨਾਲੋਂ ਤਾਂ ਇੱਕ ਕੀੜੀ ਬਹੁਤ ਜ਼ਿਆਦਾ ਸ਼ਕਤੀਸ਼ਾਲੀ ਆ ਮੇਰੀ ਕੀ ਹਸਤੀ ਆ ਮੈਂ ਕੀ ਚੀਜ਼ ਆ ਇਹਨਾਂ ਅੱਗੇ ਕੀੜੀ ਨੇ ਫਿਰ ਸਮਝਾਇਆ ਕਹਿਣ ਲੱਗੀਆਂ ਸਾਡੇ ਵਿੱਚ ਵੀ ਕੋਈ ਸ਼ਕਤੀ ਨਹੀਂ ਰਾਜਨ ਸੁਣੋ ਕੀੜਾ ਥਾਪ ਦੇ ਪਾਤਸ਼ਾਹੀ ਲਸ਼ਕਰ ਕਰੇ ਸਵਾ ਇਹ ਤਾਂ ਸਾਡੇ ਵਿੱਚ ਜਿਹੜੀ ਸ਼ਕਤੀ ਆ ਤੇ ਦੇਖੋ ਏਡੀ ਸ਼ਕਤੀ ਆ ਕਿ ਰੱਬ ਜੀ ਸਾਨੂੰ ਸ਼ਕਤੀ ਦੇ ਦੇਵੇ ਅਸੀਂ ਇੱਕ ਇਨਸਾਨ ਨੂੰ ਖਤਮ ਕਰ ਸਕਦੀਆਂ ਹਾਥੀ ਨੂੰ ਖਤਮ ਕਰ ਸਕਦੀ ਇੱਕ ਕੀੜੀ ਸਾਹ ਸੰਗਤ ਜੀ ਜੇ ਉਹਦੀ ਸੰਡ ਵਿੱਚ ਚਲੀ ਜਾਵੇ ਤੇ ਉਹ ਹਾਥੀ ਦੀ ਹਸਤੀ ਕਿੱਡਾ ਹਾਥੀ ਹੁੰਦਾ ਖਤਮ ਕਰਕੇ ਰੱਖ ਦਿੰਦੀ ਹੈ ਦੇਖਣ ਨੂੰ ਭਾਵੇਂ ਨਿੱਕੀ ਜੀ ਆ ਤੇ ਆਮ ਕਰਕੇ ਤੁਸੀਂ ਦੇਖਿਆ ਹੋਣਾ ਕਈ ਵਾਰੀ ਆਪਾਂ ਇਹੋ ਜੇ ਵਸਤਰ ਪਹਿਨ ਲਿਏ ਜਿਨ੍ਹਾਂ ਵਿੱਚ ਕੀੜੀਆਂ ਹੁੰਦੀਆਂ ਨੇ ਕਈ ਵਾਰੀ ਤੇ ਸਾਧ ਸੰਗਤ ਜੀ ਫੇਰ ਪਤਾ ਜਿਹਦੇ ਨਾਲੇ ਬੀਤਦੀ ਆ ਇਹ ਬਹੁਤ ਵੱਡੀ ਇੱਕ ਸਜ਼ਾ ਹੋ ਜਾਂਦੀ ਆ ਬੰਦਾ ਖੜਾ ਛੜਾਉਂਦਾ ਇਹਨਾਂ ਤੋਂ ਤਾਂ ਕੀੜਾ ਥਾਪ ਦੇ ਪਾਤਸ਼ਾਹੀ ਲਸ਼ਕਰ ਕਰੇ ਸਵਾਹ ਫੇਰ ਭਾਈ ਬਾਲਾ ਜੀ ਭਾਈ ਮਰਦਾਨਾ ਜੀ ਕਹਿਣ ਲੱਗੇ ਸੱਚੇ ਪਾਤਸ਼ਾਹ ਉਹ ਰਾਜੇ ਦਾ ਅਗੋਂ ਕੀ ਬਣਿਆ ਮਹਾਰਾਜ ਕਹਿੰਦੇ ਰਾਜਾ ਰਾਜੇ ਦਾ ਹੰਕਾਰ ਟੁੱਟ ਗਿਆ ਆਪਦੇ ਰਾਜ ਮਹਿਲਾਂ ਨੂੰ ਵਾਪਸ ਆ ਗਿਆ ਆ ਕੇ ਰੱਬ ਦੀ ਭਗਤੀ ਚ ਲੱਗ ਗਿਆ ਕਹਿੰਦਾ ਐਡੇ ਵੱਡੇ ਵੱਡੇ ਬਲੀ ਰਾਜੇ ਨਹੀਂ ਰਹੇ ਮੈਂ ਕੌਣ ਆ ਮੇਰੀ ਕੀ ਹਸਤੀ ਆ ਜਦੋਂ ਸੱਚੇ ਪਾਤਸ਼ਾਹ ਜੀ ਨੇ ਪ੍ਰਸੰਗ ਸੁਣਾਇਆ ਇਹ ਭਾਈ ਮਰਦਾਨਾ ਜੀ ਕਹਿਣ ਲੱਗੇ ਬਾਬਾ ਜੀ ਸੁਣਿਆ ਸੀ ਕਿਸੇ ਰਾਜੇ ਦਾ ਰਾਜ ਉਹ ਫਲਾਣੇ ਦਾ ਰਾਜ ਰੂਮ ਦੇਸ਼ ਗਏ ਹਬਸ਼ ਬਲਾਇਤ ਗਏ ਵੱਖਰੇ ਵੱਖਰੇ ਰਾਜਿਆਂ ਦਾ ਰਾਜ ਸੀ ਕਿਤੇ ਗੋਰੀਆਂ ਦਾ ਕਿਤੇ ਕਾਲਿਆਂ ਦਾ ਮਹਾਰਾਜ ਪਰ ਕੀੜੀ ਦਾ ਰਾਜ ਆਪ ਜੀ ਨੇ ਉਹ ਵੀ ਦਰਸ਼ਨ ਕਰਵਾ ਦਿੱਤੇ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਭਾਈ ਦੇਖੋ ਉਹ ਰਾਜਾ ਜਿਹੜਾ ਸੀ ਉਹਦਾ ਹੰਕਾਰ ਕਿਵੇਂ ਟੁੱਟਿਆ ਗੁਰੂ ਸਾਹਿਬ ਜੀ ਕਹਿਣ ਲੱਗੇ ਇਹ ਤਾਂ ਵਾਹਿਗੁਰੂ ਦੀ ਕਲਾ ਜਦੋਂ ਵਰਤਦੀ ਆ ਮਰਨ ਨਾ ਮੂਰਤ ਪੁੱਛਿਆ ਪੁੱਛੀ ਥਿਤ ਨਿਵਾਰ ਇਕ ਨੀ ਲੱਦਿਆ ਇਕ ਲੱਦ ਚਲੇ ਇਕ ਨੀ ਬਧੇ ਪਾਰ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਇਹ ਤਾਂ ਜਦੋਂ ਕਲਾ ਵਰਤਦੀ ਹੈ ਨਾ ਵਾਹਿਗੁਰੂ ਦੀ ਉਹ ਮੌਤ ਦਾ ਡੰਡਾ ਸਾਰਿਆਂ ਦੇ ਸਿਰ ਤੇ ਆ ਕੇ ਵੱਜਦਾ ਰਾਜਾ ਪਰਜਾ ਸਮ ਕਰ ਮਾਰੇ ਐਸੋ ਕਾਲ ਵਡਾਨੀ ਰੇ ਗੁਰੂ ਮਹਾਰਾਜ ਕਹਿੰਦੇ ਕੀ ਰਾਜਾ ਕੀ ਪਰਜਾ ਸਾਰਿਆਂ ਨੂੰ ਇੱਕ ਸਮਾਨ ਰੱਬ ਕਰਕੇ ਮਾਰਦਾ ਮੌਤ ਦੀ ਕਚਹਿਰੀ ਵਿੱਚੋਂ ਅੱਜ ਤੱਕ ਕੋਈ ਬਰੀ ਨਹੀਂ ਹੋਇਆ ਇਸ ਕਰਕੇ ਸਾਧ ਸੰਗਤ ਜੀ ਰਾਜਾ ਪਰਜਾ ਸਮ ਕਰ ਮਾਰੇ ਐ ਸੋ ਕਾਲ ਬੜਾਨੀ ਰੇ ਹਰ ਕੇ ਸੇਵਕ ਜੋ ਹਰ ਭਾਏ ਹਰ ਕੀ ਕਥਾ ਨਰਾਰੀ ਰੇ ਮੌਤ ਰਾਜੇ ਨੂੰ ਪਰਜਾ ਨੂੰ ਇੱਕੋ ਸਮਾਨ ਮਾਰਦੀ ਆ ਇਹ ਮੌਤ ਹੈ ਹੀ ਡਾਡੀ ਫਿਰ ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿਣ ਲੱਗੇ ਦੇਖੋ ਭਾਈ ਮਰਦਾਨਾ ਜੀ ਆਓ ਆਪਾਂ ਅੱਗੇ ਚੱਲਦੇ ਆ ਅੱਗੇ ਵਧੇ ਫਿਰ ਉੱਥੇ ਬੈਠ ਕੇ ਬਾਬੇ ਨੇ ਸ਼ਬਦ ਗਾਇਆ ਇੱਕ ਦਰਖਤ ਸੀ ਉਹਦੇ ਥੱਲੇ ਬੈਠ ਗਏ ਮਹਾਰਾਜ ਤੇ ਆਖਿਆ ਭਾਈ ਮਰਦਾਨਾ ਜੀ ਹੁਣ ਰਬਾਬ ਛੇੜੋ ਬਾਣੀ ਆਈ ਹੈ ਉੱਥੇ ਬਾਬੇ ਨੇ ਸ਼ਬਦ ਗਾਇਆ ਸੀ ਹੁਣ ਭਾਈ ਮਰਦਾਨਾ ਜੀ ਰਬਾਬ ਵਜਾਉਂਦੇ ਆ ਗੁਰੂ ਨਾਨਕ ਸਾਹਿਬ ਜੀ ਸ਼ਬਦ ਗਾਉਂਦੇ ਆ ਸਾਧ ਸੰਗਤ ਜੀ ਮਾਜ ਕੀ ਵਾਰ ਵਿੱਚ ਉਹ ਸ਼ਬਦ ਦਰਜ ਜੇ ਆਪ ਜੀ ਨੇ ਪੜਨਾ ਹੋਵੇ ਕਈ ਵਰੀ ਅਸੀਂ ਸ਼ੰਕੇ ਬਹੁਤ ਕਰਦੇ ਆਂ ਤੇ ਆਓ ਉਹ ਸ਼ਬਦ ਸਰਵਣ ਕਰੋਂਗੇ ਸਾਰੇ ਵਹਿਮ ਭਰਮ ਦੂਰ ਹੋ ਜਾਣਗੇ ਮਨ ਦੇ ਭਲੇਖੇ ਬਾਬੇ ਨੇ ਕਿਹਾ ਸੀਹਾ ਬਾਜਾ ਚਰਗਾ ਕੁਹੀਆ ਇਨਾਂ ਖਵਾਲੇ ਕਾ ਸ਼ੇਰਾਂ ਤੋਂ ਬਾਜਾਂ ਤੋਂ ਇੱਲਾਂ ਤੋਂ ਇਹ ਮਾਸਾਹਾਰੀ ਜਿਹੜੇ ਜੀਵ ਹੁੰਦੇ ਆ ਜਿਹੜੇ ਮਾਸ ਹੀ ਖਾਂਦੇ ਆ ਜੇ ਰੱਬ ਚਾਵੇ ਇਨਾਂ ਨੂੰ ਘਾ ਖਵਾ ਦਿੰਦਾ ਜੇ ਰੱਬ ਆਪਦੀ ਆਈ ਤੇ ਆ ਜੇ ਸਾਧ ਸੰਗ ਜੀ ਤੇ ਅੱਗੇ ਮਹਾਰਾਜ ਨੇ ਆਖਿਆ ਘਾਓ ਖਾਣ ਤਨਾ ਮਾਸ ਖਵਾਲੇ ਇਹ ਚਲਾਏ ਰਾ ਜਿਹੜੇ ਖਾ ਖਾਂਦੇ ਆ ਜਿਵੇਂ ਗਾਂ ਹੋਗੀ ਹਿਰਨ ਹੋ ਗਿਆ ਆਦਜੀਵ ਹੋਗੇ ਜਿਹੜੇ ਸ਼ਾਕਾਹਾਰੀ ਆ ਇਹਨਾਂ ਨੂੰ ਮਾਸ ਖਵਾ ਦਿੰਦਾ ਰੱਬ ਰੱਬ ਇਹੋ ਜਿਹਾ ਰਾਹ ਬਣਾ ਦਿੰਦਾ ਨਦੀਆਂ ਵਿੱਚ ਟਿੱਬੇ ਦਿਖਾਲੇ ਤਲੀ ਕਰੇ ਅਸਗਾ ਆ ਨਦੀਆਂ ਜਿਹੜੀਆਂ ਵਗਦੀਆਂ ਨੇ ਇਹਨਾਂ ਵਿੱਚ ਟਿੱਬੇ ਬਣ ਜਾਂਦੇ ਆ ਰੇਤਲੇ ਥਾਵਾਂ ਨੂੰ ਡੂੰਘੇ ਪਾਣੀ ਬਣਾ ਦਿੰਦਾ ਰੱਬ ਜੇ ਚਾਵੇ ਕੀੜਾ ਥਾਪ ਦੇ ਪਾਤਸ਼ਾਹੀ ਲਸ਼ਕਰ ਕਰੇ ਸਵਾ ਕੀੜੇ ਨੂੰ ਬਾਦਸ਼ਾਹੀ ਕੀੜੀ ਨੂੰ ਤਖਤ ਤੇ ਬਿਠਾ ਦਿੰਦਾ ਰੱਬ ਚਾਵੇ ਤੇ ਬਾਦਸ਼ਾਹ ਦੇ ਲਸ਼ਕਰਾਂ ਨੂੰ ਸਵਾਹ ਕਰ ਦਿੰਦਾ ਜੇਤੇ ਜੀ ਜੀਵੇ ਲੈ ਸਾਹਾ ਜੀਵਾਲੇ ਤਾਂ ਕੇ ਅਸਾ ਸਾਰੇ ਪ੍ਰਾਣ ਧਾਰੀ ਜੀਵ ਜਿੰਨੇ ਵੀ ਜੀਵ ਭਾਈ ਮਰਦਾਨਾ ਜੀ ਕਿਵੇਂ ਜਿ ਆਉਂਦੇ ਆ ਭਾਈ ਮਰਦਾਨਾ ਜੀ ਕਹਿੰਦੇ ਬਾਬਾ ਤੇਰੀਆਂ ਤੂੰ ਹੀ ਜਾਣੇ ਪਰ ਤੇਰੇ ਨਾਲ ਰਹਿ ਕੇ ਸਮਝ ਆਈ ਆ ਤੁਹਾਡੇ ਨਾਲ ਆਪ ਜੀ ਨਾਲ ਰਹਿ ਕੇ ਸਮਝ ਆਈ ਆ ਕਿ ਅਸਲ ਵਿੱਚ ਸਾਹ ਦੇ ਨਾਲ ਬੰਦਾ ਜਿਉਂਦਾ ਤੇ ਬਾਬੇ ਨੇ ਆਖਿਆ ਜਿੰਨੇ ਜੀਵ ਸਾਹ ਲੈ ਕੇ ਜਿਉਂਦੇ ਆ ਨਾ ਤੇ ਸਾਹ ਦਿੰਦਾ ਕੌਣ ਇਹ ਸਾਹ ਦੇਣ ਵਾਲਾ ਰਿਜਕ ਦੇਣ ਵਾਲਾ ਵਾਹਿਗੁਰੂ ਆ ਜੇ ਉਹ ਸਾਹ ਹੀ ਨਾ ਦੇਵੇ ਬੰਦਾ ਕੁਝ ਕਰ ਸਕਦਾ ਨਹੀਂ ਕਰ ਸਕਦਾ ਕਰਮ ਫੇਰ ਹੀ ਹੁੰਦੇ ਆ ਜੇ ਸਵਾਸ ਸਾਨੂੰ ਆਉਂਦੇ ਆ ਤਾਂ ਸਭ ਧਰਤੀ ਦਾ ਮਾਲਕ ਵਾਹਿਗੁਰੂ ਆ ਨਾਨਕ ਜਿਉਂ ਜਿਉਂ ਸੱਚੇ ਭਾਵੇ ਕਿਉਂ ਤੇਉ ਦੇਗਰਾ ਜਿਵੇਂ ਰੱਬ ਦੀ ਰਜਾ ਹੁੰਦੀ ਆ ਓਵੇਂ ਬੰਦਾ ਉਹਦੀ ਰਜਾ ਵਿੱਚ ਉਹਨੂੰ ਚੱਲਣਾ ਹੀ ਪੈਂਦਾ ਫਿਰ ਸੱਚੇ ਪਾਤਸ਼ਾਹ ਮਹਾਰਾਜ ਨੇ ਇੱਥੇ ਜਦੋਂ ਸ਼ਬਦ ਗਾਇਆ ਤੇ ਭਾਈ ਮਰਦਾਨਾ ਜੀ ਭਾਈ ਬੱਲਾ ਜੀ ਕਹਿੰਦੇ ਮਹਾਰਾਜ ਤੁਹਾਨੂੰ ਆਪ ਜੀ ਐਸੇ ਦੇਸ਼ਾਂ ਦੇ ਦਰਸ਼ਨ ਕਰਵਾਤੇ ਜਿੱਥੇ ਕੀੜੀਆਂ ਦਾ ਰਾਜ ਆ ਜਿੱਥੇ ਕੀੜੀਆਂ ਨੂੰ ਸੁਲਤਾਨੀ ਦਿੱਤੀ ਹੋਈ ਰੱਬ ਨੇ ਕਿਉਂਕਿ ਸਾਧ ਸੰਗਤ ਜੀ ਅਸੀਂ ਤਾਂ ਉਹਨਾਂ ਗ ਜਾਣਦੇ ਆ ਜਿੱਡੀ ਸਾਡੀ ਦੁਨੀਆ ਜਿੰਨੀ ਕਿ ਸਾਨੂੰ ਸਮਝ ਹੁੰਦੀ ਆ ਪਰ ਇਹ ਧਰਤੀ ਬਹੁਤ ਵੱਡੀ ਆ ਨਾਲੇ ਧਰਤੀ ਇੱਕ ਥੋੜੀ ਆ ਬਾਬੇ ਨੇ ਆਖਿਆ ਸੀ ਧਰਤੀ ਹੋਰ ਪਰੇ ਹੋਰ ਹੋਰ ਸਾਧ ਸੰਗਤ ਜੀ ਧਰਤੀ ਇੱਕ ਥੋੜੀ ਆ ਕੋਈ ਆਪਾਂ ਤਾਂ ਆ ਧਰਤੀ ਨੂੰ ਜਾਣਦੇ ਆ ਇਹ ਧਰਤੀ ਤੋਂ ਪਰੇ ਕਈ ਧਰਤੀਆਂ ਨੇ ਬਹੁਤ ਕੁਝ ਆ ਬਹੁਤ ਵੱਡਾ ਬ੍ਰਹਿਮੰਡ ਆ ਪਰ ਸਾਧ ਸੰਗਤ ਜੀ ਆਪਾਂ ਨੂੰ ਜਿੰਨਾ ਕਿ ਪਤਾ ਹੁੰਦਾ ਆਪਾਂ ਓਨਾ ਕਹਿ ਦਿੰਨੇ ਆ ਆ ਗੱਲ ਇਉਂ ਹੈ ਪਰ ਭਾਈ ਮਰਦਾਨਾ ਜੀ ਭਾਈ ਬਾਲਾ ਜੀ ਬੜੇ ਹੈਰਾਨ ਹੋ ਗਏ ਸਾਧ ਸੰਗਤ ਜੀ ਕਹਿਣ ਲੱਗੇ ਬਾਬਾ ਜੀ ਆਪ ਤੁਹਾਨੂੰ ਫੇਰ ਭਾਈ ਮਰਦਾਨਾ ਜੀ ਨੇ ਬਾਬੇ ਨੂੰ ਮੱਥਾ ਟੇਕਿਆ ਆਪਣਾ ਮਸਤਕ ਗੁਰੂ ਨਾਨਕ ਸਾਹਿਬ ਜੀ ਦੇ ਕਦਮਾਂ ਤੇ ਰੱਖਿਆ ਇੱਥੋਂ ਗੁਰੂ ਨਾਨਕ ਦੇਵ ਜੀ ਅੱਗੇ ਗਏ ਅੱਗੇ ਇੱਕ ਪਿੰਡ ਆਇਆ ਉਥੋਂ ਦੇ ਲੋਕ ਬੈਠਣ ਨਾ ਦੇਣ ਹੁਣ ਮਸ਼ਕਰੀਆਂ ਕਰਨ ਕੋਈ ਕੀ ਕਹੇ ਕੋਈ ਕੀ ਕਹੇ ਤੇ ਕਵੇ ਇਹਨਾਂ ਨੂੰ ਰਹਿਣ ਨਹੀਂ ਦੇਣਾ ਇਹ ਕੌਣ ਆ ਤੈਨ ਗਾਣੇ ਪਰਦੇਸੀ ਆ ਕਈਆਂ ਨੇ ਕਿਹਾ ਕਈ ਕਹਿੰਦੇ ਸਾਧੂ ਮਹਾਤਮਾ ਲੱਗਦੇ ਆ ਕਈ ਕਹਿੰਦੇ ਬੜੇ ਪਖੰਡੀ ਤੁਰੀ ਫਿਰਦੇ ਆ ਕਿਸੇ ਨੇ ਦਰਵਾਜ਼ਾ ਨਹੀਂ ਖੋਲਿਆ ਭਾਈ ਮਰਦਾਨਾ ਜੀ ਗਏ ਕਿਸੇ ਨੇ ਬੂਹਾ ਨਹੀਂ ਖੋਲਿਆ ਦਰਵਾਜ਼ਾ ਨਹੀਂ ਖੋਲਿਆ ਇੱਥੋਂ ਅੱਗੇ ਚਲੇ ਗਏ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਮਰਦਾਨਿਆਂ ਇਹ ਸ਼ਹਿਰ ਵਸਦਾ ਹੀ ਰਹੇ ਇੱਥੇ ਭਾਈ ਮਰਦਾਨਾ ਜੀ ਕਈ ਵਾਰੀ ਇਸ ਤਰ੍ਹਾਂ ਕਹਿ ਦਿੰਦੇ ਸੀ ਬਾਬਾ ਜੀ ਇਹਨਾਂ ਨੇ ਤਾਂ ਆਪਾਂ ਨੂੰ ਅੰਦਰ ਦਾਖਲ ਤੱਕ ਨਹੀਂ ਹੋਣ ਦਿੱਤਾ ਤੇ ਸੱਚੇ ਪਾਤਸ਼ਾਹ ਮਹਾਰਾਜ ਆਪ ਜੀ ਇਹੇ ਸ਼ਬਦ ਕਹਿ ਰਹੇ ਹੋ ਇਹਨਾਂ ਨੂੰ ਬਾਬੇ ਨੇ ਆਖਿਆ ਤੇ ਇਹ ਫਕੀਰ ਚਲਦੇ ਭਲੇ ਨਗਰੀ ਵਸਦੀ ਭਲੀ ਇਸ ਤਰ੍ਹਾਂ ਸ਼ਬਦ ਵੀ ਆਖੇ ਫੇਰ ਗੁਰੂ ਨਾਨਕ ਸਾਹਿਬ ਜੀ ਤੇ ਭਾਈ ਬਾਲਾ ਤੇ ਭਾਈ ਮਰਦਾਨਾ ਜੀ ਅੱਗੇ ਗਏ ਆ ਸਾਧ ਸੰਗਤ ਜੀ ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਜਿਹੜੀ ਵੀ ਨਗਰੀ ਵਿੱਚ ਜਾਂਦੇ ਆ ਉੱਥੇ ਕੀਰਤਨ ਕਰਦੇ ਆ ਉੱਥੇ ਭਾਈ ਮਰਦਾਨਾ ਜੀ ਰਬਾਬ ਵਜਾਉਂਦੇ ਆ ਬਾਬੇ ਨੇ ਅੱਗੇ ਵੀ ਜਾਣਾ ਕੀਤਾ ਸ਼ਬਦ ਪੜਿਆ ਸੀ ਖਾਣਾ ਪੀਣਾ ਹੱਸਣਾ ਸੋਣਾ ਵਿਸਰ ਗਿਆ ਹੈ ਮਰਨਾ ਭਾਵ ਕਿ ਬੰਦੇ ਨੂੰ ਖਾਣਾ ਵੀ ਯਾਦ ਆ ਪੀਣਾ ਵੀ ਯਾਦ ਆ ਹੱਸਣਾ ਵੀ ਯਾਦ ਆ ਸੋਣਾ ਵੀ ਯਾਦ ਆ ਇੱਕ ਗੱਲ ਬੰਦਾ ਭੁੱਲ ਗਿਆ ਉਹ ਕਿਹੜੀ ਆ ਉਹ ਮਰਨਾ ਤੇ ਜਿਹੜੇ ਰੱਬ ਨੂੰ ਵਿਸਾਰ ਕੇ ਤੇ ਮੌਤ ਨੂੰ ਵਿਸਾਰ ਕੇ ਜ਼ਿੰਦਗੀ ਜਿਉਉਂਦੇ ਆ ਲਾਂਹ ਤਾਂ ਉਹਨਾਂ ਦੇ ਜੀਵਨ ਤੇ ਤ੍ਰੈਗਾ ਉਹਨਾਂ ਦੇ ਜੀਵਨ ਤੇ ਜਦੋਂ ਬਾਬੇ ਨੇ ਪਾਵਨ ਸ਼ਬਦ ਪੜ੍ਹੇ ਆ ਸਾਧ ਸੰਗਤ ਜੀ ਤਾਂ ਅਗਲੀ ਨਗਰੀ ਵਿੱਚ ਬਹੁਤ ਸਾਰੇ ਲੋਕ ਜਿਹੜੇ ਆ ਇਕੱਠੇ ਹੋ ਕੇ ਉਹਨਾਂ ਨੇ ਕੀਰਤਨ ਸੁਣਿਆ ਹੱਥ ਜੋੜੇ ਉਹਨਾਂ ਨੇ ਆਖਿਆ ਮਹਾਂਪੁਰਖੋ ਸਾਨੂੰ ਸਮਤ ਦਿਓ ਜੀ ਸਾਨੂੰ ਵੀ ਇਹ ਮੌਤ ਤੇ ਰੱਬ ਯਾਦ ਆਵੇ ਸਾਡੇ ਤੇ ਵੀ ਰਹਿਮਤ ਕਰੋ ਤਾਂ ਗੁਰੂ ਨਾਨਕ ਸਾਹਿਬ ਜੀ ਨੇ ਉੱਥੇ ਬਾਣੀ ਪੜ੍ਹੀ ਆ ਸ਼ਬਦ ਗਾਇਆ ਸਾਰਿਆਂ ਨੇ ਬੜੇ ਧਿਆਨ ਦੇ ਨਾਲ ਸੁਣਿਆ ਸਾਧ ਸੰਗਤ ਜੀ ਸਭ ਨੂੰ ਹੀ ਗੁਰੂ ਦੇ ਸ਼ਬਦਾਂ ਨਾਲ ਲੱਵ ਲੱਗ ਗਈ ਤੇ ਇੱਕ ਮਨ ਇੱਕ ਚਿਤ ਹੋ ਕੇ ਜਦੋਂ ਬੈਠੇ ਆ ਕਿਉਂ ਘੰਟੇ ਬੀਤ ਗਏ ਜਿਵੇਂ ਮਿੰਟ ਹੀ ਹੁੰਦੇ ਆ ਕਈ ਇੰਨੀ ਇਕਾਗਰਤਾ ਉਹਨਾਂ ਅੰਦਰ ਬਣ ਗਈ ਸੀ ਦੇਖੋ ਸਾਧ ਸੰਗਤ ਜੀ ਇਕਾਗਰਤਾ ਦੇ ਨਾਲ ਹੀ ਸਾਰੀ ਖੇਡ ਬਣਦੀ ਆ ਇਹ ਮਨ ਹਰ ਜੀ ਧਿਆਏ ਤੂ ਇੱਕ ਮਨ ਇੱਕ ਚਿਤ ਪਾਏ ਜਦੋਂ ਆਪਾਂ ਰੱਬ ਦਾ ਨਾਮ ਇੱਕ ਮਨ ਇੱਕ ਚਿੱਤ ਹੋ ਕੇ ਜਪਦੇ ਆਂ ਫੇਰੀ ਉਹ ਕਬੂਲ ਹੁੰਦਾ ਫੇਰੀ ਉਹ ਪ੍ਰਵਾਨ ਹੁੰਦਾ ਹੁਣ ਸਤਿਗੁਰੂ ਜੀ ਸਾਨੂੰ ਸਮਝਾਉਂਦੇ ਆ ਮਹਾਰਾਜ ਦੀ ਬਾਣੀ ਦੇ ਵਿੱਚ ਕਹਿੰਦੇ ਨੇ ਦੇਖੋ ਭਾਈ ਜਿਹੜੇ ਲੋਕ ਬੱਧਾ ਚੱਟੀ ਕਰਕੇ ਸੰਗਤ ਕਰਦੇ ਆ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਬੱਧਾ ਚੱਟੀ ਜੋ ਭਰੇ ਨਾ ਗੁਣ ਨਾ ਅਪਕਾਰ ਸੇਤੀ ਖੁਸ਼ੀ ਸਵਾਰੀ ਐ ਨਾਨਕ ਕਾਰਜਸਾਰ ਜਿਹੜਾ ਵੀ ਕੋਈ ਬੰਦਾ ਆਪਦੇ ਕੰਮ ਨੂੰ ਬੱਧਾ ਰੁੱਧਾ ਕਰਦਾ ਉਹਦਾ ਲਾਭ ਨਾ ਤਾਂ ਆਪਣੇ ਆਪ ਨੂੰ ਤੇ ਨਾ ਹੀ ਕਿਸੇ ਹੋਰ ਨੂੰ ਹੁੰਦਾ ਇਸ ਕਰਕੇ ਉਹੀ ਕੰਮ ਸਿਰੇ ਚੜਿਆ ਜਾਣੋ ਜਿਹੜਾ ਖੁਸ਼ੀ ਨਾਲ ਕੀਤਾ ਜਾਵੇ ਹੁਣ ਜੇ ਸੰਗਤ ਕਰਨੀ ਆ ਉਹਦਾ ਮਨ ਦੇ ਵਿੱਚ ਚਾਹ ਹੋਣਾ ਚਾਹੀਦਾ ਪਰ ਜੇਕਰ ਮਨ ਦੇ ਵਿੱਚ ਚਾਹ ਨਹੀਂ ਖੇੜਾ ਨਹੀਂ ਵਿਗਾਸ ਨਹੀਂ ਅਰਿਦੇ ਇੱਕ ਸੁਧੇ ਜਾਹੇ ਸੀਸ ਨਵਾਏ ਕਿਆ ਥੀਏ ਸਾਧ ਸੰਗਤ ਜੀ ਜੇ ਨਿਰਾ ਸਿਰ ਹੀ ਨਵਾ ਦਿੱਤਾ ਜਾਏ ਅੰਦਰੋਂ ਜੀਵ ਖੋਟੇ ਹੀ ਰਹਿਣ ਇਹਦੇ ਨਾਲ ਕੀ ਹੋ ਜਾਏਗਾ ਬਾਬਾ ਨਾਨਕ ਜੀ ਨੇ ਫਿਰ ਸਤ ਸੰਗਤ ਕਰਨ ਆਏ ਸਾਰੇ ਪ੍ਰੇਮੀਆਂ ਨੂੰ ਸਮਝਾਇਆ ਭਾਈ ਜਿਹਦੇ ਅੱਗੇ ਸੀਸ ਝੁਕਾਈਏ ਮਾਲਕ ਅੱਗੇ ਉਹਦਾ ਬਚਨ ਵੀ ਮੰਨਣਾ ਚਾਹੀਦਾ ਇਸ ਕਰਕੇ ਬਾਬਾ ਨਾਨਕ ਜੀ ਦੇ ਇਹ ਜਿਹੜੇ ਸ਼ਬਦ ਜਦੋਂ ਸੁਣੇ ਸਾਰਿਆਂ ਨੇ ਕਹਿਣ ਲੱਗੇ ਧੰਨ ਹੋ ਆਪ ਮਹਾਂਪੁਰਖੋ ਉਥੇ ਗੁਰੂ ਨਾਨਕ ਸਾਹਿਬ ਜੀ ਨੇ ਜਦੋਂ ਸ਼ਬਦ ਗਾਇਆ ਮਹਾਰਾਜ ਨੇ ਭਾਈ ਮਰਦਾਨਾ ਤੇ ਭਾਈ ਬਾਲਾ ਜੀ ਉਹਨਾਂ ਦੇ ਨਾਲ ਨੇ ਸਾਰੀ ਸੰਗਤ ਨੇ ਗੁਰੂ ਜੀ ਦੇ ਚਰਨਾਂ ਦੀ ਪੋਹਲ ਲਈ ਮਹਾਰਾਜ ਨੇ ਆਖਿਆ ਭਾਈ ਇਹ ਨਗਰ ਦੇ ਵਿੱਚ ਇੱਕ ਧਰਮਸ਼ਾਲਾ ਬਣਾਓ ਇੱਥੇ ਸਮੇਂ ਤੋਂ ਸਮਾਂ ਕੱਢੋ ਅੰਮ੍ਰਿਤ ਵੇਲਾ ਸੰਭਾਲੋ ਅੰਮ੍ਰਿਤ ਵੇਲਾ ਸੰਭਾਲਣਾ ਕਿਵੇਂ ਆ ਉਹ ਵੀ ਮਹਾਰਾਜ ਨੇ ਮਰਿਆਦਾ ਦੱਸੀ ਅੰਮ੍ਰਿਤ ਵੇਲੇ ਜਾ ਕੇ ਵਾਹਿਗੁਰੂ ਦਾ ਜਾਪ ਕਿਵੇਂ ਕਰਨਾ ਕਿਵੇਂ ਸਾਰਾ ਨਿਤਨੇਮ ਬਣਾਉਣਾ ਆਵਦਾ ਕਿਵੇਂ ਸ਼ਾਮ ਨੂੰ ਸੰਧਿਆ ਸਮੇਂ ਦੀਵਾਨ ਸਜਾਉਣਾ ਉੱਥੇ ਰਹਿ ਕੇ ਬਾਬੇ ਨੇ ਉਹਨਾਂ ਨੂੰ ਸਾਰੀ ਮਰਿਆਦਾ ਸਿਖਾਈ ਗੁਰੂ ਮਹਾਰਾਜ ਉੱਥੋਂ ਦੇ ਲੋਕਾਂ ਤੇ ਖੁਸ਼ੀ ਕਰਕੇ ਉੱਥੋਂ ਚੱਲਦੇ ਚੱਲਦੇ ਅੱਗੇ ਪਹੁੰਚੇ ਆ ਅੱਗੇ ਇੱਕ ਜੰਗਲ ਆਇਆ ਉਹ ਜੰਗਲ ਦੇ ਵਿੱਚ ਸਾਧ ਸੰਗਤ ਜੀ ਬਹੁਤ ਫੱਕਰ ਬੰਦੇ ਰੱਬ ਦੇ ਪਿਆਰੇ ਕੋਈ ਬੈਠੇ ਆ ਉਹ ਅੱਲਾ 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 ਜਪ ਰਹੇ ਆ ਜਦੋਂ ਬਾਬਾ ਜੀ ਨੇ ਵੀ ਉਹ ਫਕੀਰ ਅੱਲਾ ਅੱਲਾ ਜਪ ਰਿਆ ਅੱਗੋਂ ਬਾਬਾ ਜੀ ਨੇ ਆਵਾਜ਼ ਦਿੱਤੀ ਆ ਗੁਰੂ ਨਾਨਕ ਸਾਹਿਬ ਜੀ ਨੇ ਅੱਲਾ ਫਕੀਰ ਜੋਹਦ ਹਮੇਸ਼ ਮਹਾਰਾਜ ਨੇ ਇਸ ਤਰ੍ਹਾਂ ਦੇ ਸ਼ਬਦ ਆਖੇ ਆ ਤੇ ਉਹ ਜੋ ਫੱਕਰ ਬੰਦਾ ਹੈ ਰੱਬ ਦੀ ਬੰਦਗੀ ਕਰਨ ਵਾਲਾ ਉਹ ਕਹਿ ਰਿਹਾ ਅੱਲਾ ਅੱਲਾ ਦਰਵੇਸ਼ ਬਾਬਾ ਜੀ ਇਧਰੋਂ ਆਵਾਜ਼ ਦੇ ਰਹੇ ਆ ਅੱਲਾ ਫਕੀਰ ਜੁਹਦ ਹਮੇਸ਼ ਸਾਧ ਸੰਗਤ ਜੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਜਿਵੇਂ ਉਹ ਦਰਵੇਸ਼ ਫਕਰ ਬੰਦਾ ਆਪਣੀ ਬੋਲੀ ਵਿੱਚ ਕੁਝ ਕਹਿ ਰਿਹਾ ਬਾਬਾ ਜੀ ਉਹਦਾ ਰਮ ਜੀ ਗੱਲ ਕਹਿ ਰਿਹਾ ਉਹਦਾ ਹੀ ਜਵਾਬ ਦੇ ਰਹੇ ਆ ਸਾਧ ਸੰਗਤ ਜੀ ਇਸ ਕਰਕੇ ਗੁਰੂ ਨਾਨਕ ਸਾਹਿਬ ਜੀ ਨੇ ਫਿਰ ਉਹ ਫਕੀਰ ਨੂੰ ਵੀ ਤਾਰ ਦਿੱਤਾ ਉਹ ਰੱਬ ਦੇ ਪਿਆਰੇ ਨੂੰ ਵੀ ਤਾਰ ਦਿੱਤਾ ਉੱਤੇ ਆਖਿਆ ਤੇਰਾ ਇੱਕੋ ਨਾਮ ਮਜੀਠੜਾ ਰੱਤਾ ਮੇਰਾ ਚੋਲਾ ਸਦ ਰੰਗ ਢੋਲਾ ਗੁਰੂ ਮਹਾਰਾਜ ਜੀ ਨੇ ਆਖਿਆ ਭਾਈ ਰੱਬ ਦੇ ਪਿਆਰਿਓ ਸਦਾ ਹੀ ਤੁਹਾਨੂੰ ਸਤ ਕਰਤਾਰ ਚੇਤੇ ਆਵੇ ਜਿਹੜੀ ਖੇੜ ਚਾਹੁੰਨੇ ਆ ਬਣ ਜਾਵੇ ਉਹ ਹੁਣ ਬਣ ਜਾਵੇਗੀ ਕਿਉਂਕਿ ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਰੱਬ ਦੇ ਦਰਸ਼ਨ ਨੇ ਉੱਥੇ ਫਿਰੇ ਵਾਰਤਾ ਲਾਪ ਹੋਈ ਗੁਰੂ ਨਾਨਕ ਸਾਹਿਬ ਜੀ ਰਸਤੇ ਵਿੱਚ ਜਾ ਰਹੇ ਆ ਸਾਧ ਸੰਗਤ ਜੀ ਉਥੇ ਬੜੇ ਗੁਰਮਖ ਪਿਆਰੇ ਵੀ ਚੰਗੀਆਂ ਰੂਹਾਂ ਵੀ ਉਹਨਾਂ ਨੂੰ ਮਿਲਦੀਆਂ ਨੇ ਸੱਜਣ ਠੱਗ ਵਰਗੇ ਵੀ ਮਿਲਦੇ ਆ ਕੌਡੇ ਰਾਖਸ਼ ਵਰਗੇ ਵੀ ਮਿਲਦੇ ਆ ਪਰ ਬਾਬਾ ਜੀ ਗੁਰੂ ਨਾਨਕ ਸਾਹਿਬ ਜੀ ਸਾਰਿਆਂ ਤੇ ਕਿਰਪਾ ਕਰੀ ਜਾਂਦੇ ਆ ਚਰਨਾ ਅੰਮ੍ਰਿਤ ਦੇ ਕੇ ਸਭ ਨੂੰ ਹੀ ਬਾਬਾ ਨਾਨਕ ਜੀ ਤਾਰੀ ਜਾਂਦੇ ਆ ਇਸ ਤਰ੍ਹਾਂ ਸਾਧ ਸੰਗਤ ਜੀ ਕੀੜੀਆਂ ਦੇ ਦੇਸ਼ ਦੀ ਗਾਥਾ ਆਪ ਜੀ ਨੇ ਸਰਵਣ ਕੀਤੀ ਆ ਕਿਵੇਂ ਮਹਾਰਾਜ ਜੀ ਨੇ ਕੀੜੀਆਂ ਦੇਸ਼ ਜਾਣਾ ਕੀਤਾ ਇੱਕ ਨਿੱਕਾ ਜਿਹਾ ਜੀਵ ਇਨਸਾਨ ਨੂੰ ਕਈ ਵਾਰੀ ਆਪਾਂ ਵੇਖਦੇ ਆ ਉਹਦੇ ਸਾਹਮਣੇ ਹਾਰ ਮੰਨਣੀ ਪੈਂਦੀ ਆ ਜੇ ਰੱਬ ਆਪਦੀ ਆਈ ਤੇ ਆਜੇ ਨੀਕੀ ਕੀਰੀ ਮੈਂ ਕਲ ਰੱਖੈ ਭਸਮ ਕਰੈ ਲਸ਼ਕਰ ਕੋਟ ਲਖੈ ਸਾਧ ਸੰਗਤ ਜੀ ਤਾਂ ਇਹ ਤਾਂ ਵਾਹਿਗੁਰੂ ਦੀ ਇੱਕ ਕਿਰਪਈ ਆ ਨੀਕੀ ਕੀਰੀ ਮੈਂ ਕਲ ਰੱਖੈ ਇਹ ਨਿੱਕੀ ਜੀ ਕੀੜੀ ਵਿੱਚ ਵਾਹਿਗੁਰੂ ਪਰਮੇਸ਼ਰ ਆਪਦੀ ਸੱਤਿਆ ਟਕਾ ਦੇਵੇ ਆਪਦੀ ਤਾਕਤ ਭਰ ਦੇਵੇ ਭਸਮ ਕਰੇ ਉਹ ਕੀੜੀ ਲੱਖਾਂ ਕਰੋੜਾਂ ਲਸ਼ਕਰਾਂ ਨੂੰ ਸਵਾਹ ਕਰ ਦੂਗੀ ਏਡੀ ਵੱਡੀ ਬੰਦਿਆਂ ਦੀ ਫੌਜ ਨੂੰ ਸਾਧ ਸੰਗਤ ਜੀ ਇਸ ਕਰਕੇ ਡਰ ਕੇ ਰਹੀਏ ਉਹ ਰੱਬ ਕੋਲੋਂ ਉਹਦੇ ਭੈਅ ਵਿੱਚ ਰਹੀਏ ਭਾਈ ਜੋ ਚਾਵੇ ਉਹ ਕਰ ਸਕਦਾ ਜਿਸ ਕਾ ਸ਼ਾਸਨ ਕਾਢ ਤੇ ਆਪ ਤਾਕੋ ਰਖਤ ਦੇ ਕੇ ਰਹਾਤ ਜਿਹੜਾ ਸੁਆਮੀ ਨੂੰ ਸਵਾਸਾਂ ਨਾਲ ਜਪਦਾ ਹੈ ਵਾਹਿਗੁਰੂ ਉਹਦੀ ਰੱਖਿਆ ਵੀ ਕਰਦਾ ਸਾਧ ਸੰਗਤ ਜੀ ਉਹਨੂੰ ਹੱਥ ਦੇ ਕੇ ਵੀ ਬਚਾਉਂਦਾ ਹੈ ਗੁਰੂ ਮਹਾਰਾਜ ਕਿਰਪਾ ਕਰਨ ਸਰਬੱਤ ਸੰਗਤਾਂ ਦਾ ਧੰਨਵਾਦ ਜਿਨ੍ਹਾਂ ਨੇ ਪ੍ਰੇਮ ਦੇ ਨਾਲੇ ਪਾਵਨ ਕਥਾ ਸਰਵਣ ਕੀਤੀ ਹੈ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਬਖਸ਼ ਲੈਣਾ ਜੀ ਦੇਖੋ ਸੱਜਣ ਅਸੀਂ ਸੜੀਆਂ یوں ਹੋਵੇ ਸਾਹਿਬ ਸਿਉ ਮੇਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ